ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ?
ਹਾਂਜੀ, ਠੀਕ ਹੈ।
ਕਿੰਨੇ ਪੈਸੇ ਕਮਾ ਲਏ ਸਵੇਰ ਦੇ?
ਹਾਂਜੀ।
ਕਿੰਨੀ ਮਾਇਆ ਕਮਾਈ?
ਅਜੇ ਤੇ ਮੈਂ ਆਇਆ ਹੀ ਘਰੋਂ ਉਥੋਂ ਲਾਣਾ।
ਕੋਈ ਮਾਇਆ ਮਾਇਆ ਕਮਾਈ? ਉਤਰ ਜਾਓ, ਉਤਰ ਜਾਓ।
ਤੇ ਇੱਕ ਮਿੰਟ ਮੈਂ
ਜਾਓ, ਲਿਆ ਮੈਂ ਫੜਦਾ, ਲਿਆ ਫੜਦਾ। ਧੰਨ ਗੁਰੂ ਰਾਮਦਾਸ।
ਚੜਨਾ ਤਾਂ ਬੜਾ ਮੁਸ਼ਕਿਲ ਹੈ।
ਅੱਛਾ, ਤੇ ਮਤਲਬ ਚੜ੍ਹਨਾ ਔਖਾ ਹੋ ਜਾਂਦਾ ਸਾਈਕਲ ਤੇ ਹੀ? ਅੱਛਾ, ਆ ਛਾਵੇਂ ਛਾਵੇਂ ਕਰ ਲਈਏ, ਛਾਵੇਂ ਛਾਵੇਂ ਲਾਓ ਪਿਆਰਿਓ, ਛਾਵੇਂ ਆਓ। ਤੁਹਾਡੇ ਨਾਲ ਥੋੜੀ ਮੈਂ ਗੱਲਬਾਤ ਕਰਨੀ ਹੈ। ਤੁਹਾਨੂੰ ਮਤਲਬ ਉਤਰਨ ਦੀ ਇੱਕ ਦਿੱਕਤ ਹੈਗੀ ਹੈ?
ਉਤਰਨ ਦੀ ਤੁਹਾਨੂੰ
ਸਾਈਕਲ ਤੋਂ ਉਤਰਿਆ ਨਹੀਂ ਜਾਂਦਾ ਕਿ ਚੜੋ ਹਿੰਮਤ ਮੜਾ ਕਿਸ ਤਰ੍ਹਾਂ ਚੜ੍ਹਦੇ ਕਹਿੰਦੇ ਹੋ?
ਕੱਦ ਮੇਰਾ ਛੋਟਾ ਵਾ। ਇਹ ਕੋਈ ਉੱਚੀ ਜਗ੍ਹਾ ਜਦੋਂ ਹੁੰਦੀ ਹੈ ਨਾ, ਉਹਦੇ ਤੇ ਚੜ੍ਹ ਕੇ ਜਿਸ ਤਰ੍ਹਾਂ ਉਹ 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 ਵੇਖੋ, ਉੱਪਰਲੀ ਲਾਈਨ, ਉੱਤੇ ਚੜ੍ਹ ਕੇ ਫਿਰ ਮੈਂ ਤੇ ਚੜ੍ਹ ਜਾਂਦਾ।
ਹਾਂ, ਹਾਂ। ਹਾਂ ਹਾਂ ਹਾਂ। ਅੱਛਾ, ਉਤਰਾ ਮਤਲਬ ਚੜਿਆ ਨਹੀਂ ਜਾਂਦਾ ਸਾਈਕਲ ਤੇ, ਪੇਟ ਬਹੁਤ ਜ਼ਿਆਦਾ ਹੋ ਗਿਆ।
ਚੜ੍ਹ ਕੇ ਚੜ੍ਹਿਆ ਉੱਤਰ ਨਹੀਂ ਜਾਂਦਾ ਹੈਗਾ। ਤੇ ਹਾਂਜੀ, ਤੇ ਉਹ ਫਿਰ ਉਤਰਦੇ ਉਤਰਦੇ ਕਿਸੇ ਵੇਲੇ ਕੋਈ ਸਾਈਡ ਹੀ ਮਾਰ
ਹਾਂ, ਤੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਬਸ ਇਹੀ ਆ ਸਮਾਨ ਹੈ। ਇਹ ਚ ਕੀ ਹੈਗਾ ਇਹ ਪਿੱਛੇ?
ਨਾਲ ਕੰਮ ਹੀ ਨਾਲ ਖਿਡੌਣੇ ਦਾ ਕੰਮ ਹੈ ਜੀ।
ਅੱਛਾ, ਤੁਹਾਨੂੰ ਖਿਡੌਣੇ ਵੇਚਦੇ ਹੋ ਹੈ?
ਹਾਂਜੀ, ਖਿਡੌਣੇ।
ਮੰਨ ਲਓ ਜੇ ਮੈਂ ਤੁਹਾਨੂੰ ਕਹਿਣਾ ਹੋਵੇ ਕਿ ਬਾਬਾ ਜੀ, ਅੱਜ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਹਾ ਵਾ ਕਿ ਇੱਕ ਤੇਰੀ ਰੀਝ ਪੂਰੀ ਹੋਣੀ ਆ, ਤੂੰ ਦੱਸ ਕਿਹੜੀ ਰੀਝ ਆ ਤੇ ਕਿਹੜੀ ਰੀਝ ਆ ਤੁਹਾਡੀ, ਦੱਸੋ।
ਹਾਂਜੀ, ਅੱਛਾ, ਅੱਛਾ,
ਇੱਕ ਰੀਝ ਅੱਜ ਪੂਰੀ ਹੋਣੀ, ਰੁਜ਼ਗਾਰ ਸੈੱਟ ਹੋ ਜੇ, ਕਿਸ ਤਰ੍ਹਾਂ ਹੋਊਗਾ?
ਮੇਰਾ ਰੁਜ਼ਗਾਰ ਸੈੱਟ ਹੋ ਜੇ ਜੀ। ਰੇਹੜੀ ਲੈ ਦੋ ਕੁੱਤੇ ਲੈ।
ਹੈ, ਉਹ ਤੁਹਾਡੀ ਇੱਛਾ ਵਾ
ਹਾਂਜੀ ਹਾਂਜੀ, ਅੱਛਾ ਜੀ। ਇਹ ਜੇ ਰੇੜ ਕੇ ਲੈ ਜਾ ਕਰਾਂਗਾ ਤੇ ਮੈਂ ਸਮਾਨ ਖੜਦਾ ਚੀਜ਼ਾਂ ਦੇ ਉੱਤੇ, ਉਹਦੇ ਟੇਬਲ ਲਾ ਦੇਣਾ।
ਰੇਹੜੀ? ਰੇਹੜੀ ਦਾ ਮਤਲਬ ਸੌਖਾ ਹੋ ਜਾਊਗਾ, ਰੇਹੜੀ ਦਾ ਸੌਖਾ ਹੋ ਜਾਊਗਾ, ਸੌਖਾ ਹੋ ਜਾਊਗਾ।
ਹਾਂਜੀ, ਆ ਸੌਖਾ ਹੋ ਜਾਏਗਾ। ਹਾਂਜੀ, ਤੁਹਾਨੂੰ ਪਤਾ ਹੀ ਦੇਖ ਹੀ ਲਿਆ ਜੇ।
ਹਾਂ, ਉਤਰਨਾ ਔਖਾ ਕਿ ਤੁਹਾਡਾ ਤੁਹਾਡੇ ਮਨ ਦੀ ਰੀਝ ਆ,
ਹਾਂਜੀ, ਰੀਝ ਵੀ ਹੈ ਜੀ, ਕੋਈ ਮਤਲਬ ਕਹਤਾ ਇੱਕ ਤਰ੍ਹਾਂ ਕੀ ਬਣ ਜੇ ਲਈ ਨਹੀਂ ਜਾਂਦੀ।
ਲਈ ਨਹੀਂ ਜਾਂਦੀ, ਲਈ ਨਹੀਂ ਜਾਂਦੀ। ਅੱਛਾ, ਲਈ ਨਹੀਂ ਜਾਂਦੀ। ਤੁਹਾਡਾ ਸਾਈਕਲ ਵੀ ਖਰਾਬ ਸਾਰਾ, ਠੀਕ ਨਹੀਂ ਕਰਾਇਆ?
ਹਾਂਜੀ, ਆ ਪਵਾਇਆ ਸੀਗਾ ਇਹਦਾ।
ਕਾਠੀ ਵੀ ਸਾਰੀ ਹੋਇਆ, ਕਾਠੀ ਵੀ ਟੁੱਟੀ ਹੋਈ ਆ।
ਹਾਂਜੀ ਹਾਂਜੀ, ਆਹ ਪਵਾਇਆ ਸੀ ਮੈਂ।
ਧੰਨ ਗੁਰੂ ਰਾਮਦਾਸ। ਇਹ ਫਿਰ ਠੀਕ ਠੀਕ ਕਿਉਂ ਨਹੀਂ ਕਰਾਇਆ?
ਠੀਕ ਆ, ਜੋ ਜਿੰਨਾ ਕੁ ਮੇਰੇ ਕੋਲ ਸਾ- ਮੈਂ ਆਉਣਾ ਹੁੰਦਾ ਤੋਂ ਸਮਾਨ ਲੱਦ ਕੇ, ਸਮਾਨ ਲੱਦ, ਹਾਂਜੀ,
ਅੱਛਾ, ਜਿੰਨਾ ਕੁ ਜਿੰਨੇ ਕੁ ਪੈਸੇ ਹੁੰਦੇ ਆ। ਹੈ, ਧੰਨ ਗੁਰੂ ਰਾਮਦਾਸ। ਜੇ ਜੇ ਬਾਬਾ ਜੀ ਤੁਹਾਨੂੰ ਰੇਹੜੀ ਮਿਲ ਜੇ ਫਿਰ ਸੌਖਾ ਹੋ ਜਾਊਗਾ ਨਾ?
ਫਿਰ ਮੇਰਾ ਸੌਖਾ ਹੋ ਜਾਏਗਾ ਜੀ।
ਸੌਖਾ ਹੋ ਜਾਊਗਾ।
ਹਾਂਜੀ ਹਾਂਜੀ
ਚਲੋ ਫਿਰ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਦੇ ਹਾਂ। ਤੁਸੀਂ ਮੇਰੇ ਮਗਰ ਮਗਰ ਬੋਲਣਾ, ਸਵਾਸ ਸਵਾਸ ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।
ਹਾਂਜੀ। ਅੱਛਾ ਜੀ। ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।
ਬਾਬਾ ਜੀ, ਅੱਜ ਤੁਹਾਡੇ ਗੁਰੂ ਨੇ ਨਾ ਤੁਹਾਡੀ ਅਰਦਾਸ ਬੇਨਤੀ ਸੁਣੀ ਹੈ।
ਹਾਂਜੀ, ਵਾਹ ਜੀ ਵਾਹ।
ਜਿਹੜਾ ਮੈਂ ਤੁਹਾਨੂੰ ਰੋਕਿਆ ਨਾ ਰਸਤੇ 'ਚ, ਇਹ ਗੁਰੂ ਰਾਮਦਾਸ ਪਾਤਸ਼ਾਹ ਚਾਹੁੰਦੇ ਨੇ ਕਿ ਤੁਹਾਨੂੰ ਰੇਹੜੀ ਦਿੱਤੀ ਜਾਵੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ।
ਵਾਹ ਜੀ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਠੀਕ ਹੈ।
ਅੱਜ ਤੁਸੀਂ ਕੰਮ ਕਰੋ, ਮੈਂ ਤੁਹਾਨੂੰ ਇੱਕ ਕਾਰਡ ਦੇਣਾ, ਤੁਸੀਂ ਉੱਥੇ ਕੱਲ ਪਹੁੰਚ ਜਾਇਓ।
ਅੱਛਾ ਜੀ, ਕੱਲ੍ਹ ਪਹੁੰਚ ਗਏ ਜੀ, ਠੀਕ ਹੈ ਜੀ।
ਠੀਕ ਹੈ ਜੀ? ਖਿਡੌਣੇ ਵਗੈਰਾ ਸਾਰੇ ਇਸ ਤਰ੍ਹਾਂ ਲੈ ਕੇ ਆ ਜਿਓ ਤੇ ਤਾਂ ਕੱਲ ਤੁਹਾਨੂੰ ਰੇਹੜੀ ਦਿੰਨੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਹੈ? ਇਹ ਤੁਹਾਡੇ ਪਾਤਸ਼ਾਹ ਨੇ ਦੇਣੀ ਹੈ। ਮੈਂ ਫਿਰ ਦੱਸ ਦਵਾਂ, ਮੈਂ ਨਹੀਂ ਦੇ ਰਿਹਾ ਖਾਲਸਾ ਜੀ, ਇਹ ਗੁਰੂ ਰਾਮਦਾਸ ਪਾਤਸ਼ਾਹ ਤੁਹਾਨੂੰ ਦੇ ਰਹੇ ਆ।
ਵਾਹ ਜੀ ਵਾਹ, ਠੀਕ ਹੈ ਜੀ, ਠੀਕ ਹੈ। ਗੁਰੂ ਰਾਮਦਾਸ ਪਾਤਸ਼ਾਹ ਦੇ ਜੀ, ਠੀਕ ਹੈ।
ਠੀਕ ਹੈ? ਤੁਹਾਡੇ ਪਾਤਸ਼ਾਹ ਬੜੇ ਦੀਨ ਦਿਆਲ ਆ, ਉਹਨਾਂ ਨੇ ਤੁਹਾਨੂੰ ਤੁਹਾਡੇ ਤੇ ਤਰਸ ਕੀਤਾ ਤੇ ਤੁਹਾਨੂੰ ਉਹ ਰੇਹੜੀ ਦੇ ਰਹੇ ਆ।
ਵਾਹ ਜੀ ਵਾਹ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ? ਕੱਲ ਤੁਸੀਂ ਨਾ ਗਿਆਰਾਂ ਵਜੇ ਆ ਜਿਓ, ਮੈਂ ਤੁਹਾਨੂੰ ਇੱਕ ਦ- ਦੇਣਾ ਕਾਰਡ ਦੇਣਾ, ਤੁਸੀਂ ਕਾਰਡ ਤੇ ਫਿਰ ਆ ਜਿਓ, ਗਿਆਰਾਂ ਵਜੇ ਆ ਜਿਓ।
ਅੱਛਾ, ਕਾਰਡ ਦੇ ਯਾਰ ਮੈਂ ਪੂਰਾ ਠੀਕ ਹੈ, ਮੈਂ ਆ।
ਠੀਕ ਹੈ? ਮੈਂ ਤ- ਮੈਂ ਤੁਹਾਨੂੰ ਕਾਰਡ ਦੇ ਦੇਣਾ, ਤੁਸੀਂ ਉੱਥੇ ਫਿਰ ਆ- ਉੱਥੇ ਫਿਰ ਆ ਜਾਇਓ। ਹੈ ਸਾਈਕਲ ਨਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਬੜਾ ਬਾਬਾ ਜੀ ਔਖਾ ਵਾ ਕਿ ਤੁਹਾਡਾ ਹੈ। ਧੰਨ ਗੁਰੂ ਰਾਮਦਾਸ। ਬਾਬਾ ਜੀ ਆਹ ਕਾਰਡ ਜੇ ਇਹਨਾਂ ਕੋਲ ਤੁਸੀਂ ਜਾ ਕੇ ਕਾਰਡ ਦੇ ਦੇਣਾ ਇਹਨਾਂ ਨੂੰ ਤੇ ਉਹ ਤੁਹਾਨੂੰ ਰੇਹੜੀ ਦੇ ਦੇਣਗੇ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਕੱਲ ਗਿਆਰਾਂ ਵਜੇ ਆ ਜਿਓ ਇਹਨਾਂ ਕੋਲ।
ਗਿਆਰਾਂ ਵਜੇ ਮੈਂ ਆ ਜਾਵਾਂਗਾ।
ਠੀਕ ਆ ਜੀ।
ਠੀਕ ਹੈ ਜੀ।
ਚਲੋ ਮਾੜਾ ਜਿਹਾ ਹੁਣ ਤੁਸੀਂ ਚਲਾ ਕੇ ਵਿਖਾਓ ਮੈਨੂੰ ਕਿੱਦਾਂ ਚਲਾਉਂਦੇ ਹੋ।
ਜਗ੍ਹਾ ਵੇਖਣੀ ਆ ਉੱਤੇ ਪੈਰ ਰੱਖ ਕੇ ਤੇ ਫੇਰ ਮੈਂ ਚੜਨਾ।
ਉੱਚੀ ਉਹ ਤਰ੍ਹਾਂ ਨਹੀਂ ਮਤਲਬ ਤੁਸੀਂ ਚੜ੍ਹ ਸਕਦੇ। ਵਾਹਿਗੁਰੂ ਵਾਹਿਗੁਰੂ
ਐਸੋ ਕਦੇ ਪਰ
ਵਾਹਿਗੁਰੂ ਵਾਹਿਗੁਰੂ। ਰੇਹੜੀ ਤੇ ਸ- ਸੌਖਾ ਜੂਗਾ ਨਾ। ਚਲੋ ਕੋਈ ਨਹੀਂ, ਹੌਲੀ ਹੌਲੀ ਲੈ ਜਾਓ ਤੁਸੀਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ। ਕਿਆ ਬਾਤ ਹੈ। ਕਿੱਥੇ ਬਾਬਾ ਜੀ? ਵਾਹ ਜੀ ਵਾਹ। ਹੈਂ, ਭਟੂਰੇ ਖਾਣਗੇ ਆ। ਵਾਹ ਜੀ ਵਾਹ, ਫਿੱਟ ਹੋ ਗਿਆ ਸਾਰਾ ਸਮਾਨ ਹੈ ਬਾਬਾ ਜੀ ਦਾ। ਵਾਹ ਜੀ ਵਾਹ। ਹਾਂਜੀ ਪਿਆਰਿਓ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮਾਫੀ ਚਾਹੁੰਦੇ ਸਿੰਘ ਸਾਹਿਬ, ਮੈਂ ਥੋੜਾ ਲੇਟ ਹੋ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਮਾਫੀ ਚਾਹੁੰਦੇ, ਤੁਸੀਂ ਤਾਂ ਬਹੁਤ ਸੋਹਣੀ ਦੁਕਾਨ ਲਾਤੀ ਹੈ।
ਹਾਂਜੀ ਹਾਂਜੀ, ਇਹਨੂੰ ਸਜਾਵਾਂਗੇ ਜੀ, ਅਜੇ ਸਮਾਨ ਲੈ ਕੇ ਹੋਰ ਲਾਵਾਂਗੇ।
ਹੈਂ? ਅੱਛਾ ਜੀ, ਵਧੀਆ ਹੋ ਗਿਆ ਕੰਮ ਹੁਣ ਹਨਾ, ਸਾਰਾ ਸਮਾਨ ਆ ਗਿਆ ਕਿ ਤੁਹਾਡਾ।
ਬਹੁਤ ਵਧੀਆ।
ਧੰਨ ਗੁਰੂ ਰਾਮਦਾਸ, ਸਾਰਾ ਪਿੱਛੇ ਆ ਗਿਆ ਹਨਾ। ਹਾਂ, ਹੁਣ ਤਾਂ ਸੌਖਾ ਹੋ ਜਾਊਗਾ ਤੁਹਾਨੂੰ ਲੈ ਕੇ ਜਾਣਾ। ਹੈਂ, ਕਿ ਚਲਾ ਕੇ ਦੇਖੀਏ?
ਹਾਂਜੀ, ਚਲਾ।
ਵੇਖੋ, ਲਿਆਓ ਲਿਆਓ, ਮਾੜਾ ਘੁਮਾ ਕੇ ਲਿਆਓ। ਧੰਨ ਗੁਰੂ ਰਾਮਦਾਸ ਜੀ। ਹੁਣ ਤਾਂ ਬਹਿਣਾ ਸੌਖਾ ਹੋ ਜਾਊਗਾ ਤੇ ਬਾਬਾ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਬਾ ਜੀ ਨੂੰ ਜਿਹੜੀ ਜਿਹੜੀ ਆ ਉਹ ਮਿਲ ਗਈ ਆ। ਧੰਨ ਗੁਰੂ ਰਾਮਦਾਸ। ਤੇ ਹੁਣ ਇਹਨਾਂ ਦਾ ਸੌਖਾ ਹੋ ਜਾਏਗਾ, ਸਮਾਨ ਵੀ ਸਾਰਾ ਆ ਜਾਏਗਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਾਈਕਲ ਤੇ ਔਖਾ ਸੀ, ਇੰਨਾ ਸਮਾਨ ਨਹੀਂ ਸੀ ਆਂਦਾ ਸਾਈਕਲ ਤੇ, ਬਹੁਤ ਔਖਾ ਹੋ ਗਿਆ ਸੀ। ਸੋ ਇਸ ਤਰ੍ਹਾਂ ਹੈਲਪ ਕਰਿਆ ਕਰੋ ਆਪਣੇ ਆ ਪੰਜਾਬੀਆਂ ਦੀ ਕਿ ਜਿਹੜੀ ਉਹਨਾਂ ਦੀ ਰੋਟੀ ਸੌਖੀ ਹੋ ਜੇ। ਸੋ ਹੁਣ ਬਾਬਾ ਜੀ ਦੀ ਰੋਟੀ ਸੌਖੀ ਹੋ ਜਾਣੀ ਆ। ਰੇਹੜੀ ਦੇ ਉੱਪਰ ਸਮਾਨ ਵੀ ਵੇਚ ਲੈਣਗੇ, ਕੋਈ ਆਲੂ ਪਿਆਜ਼ ਵੀ ਵੇਚ ਵੇਚ ਲੈਣਗੇ, ਖਿਡੌਣੇ ਵੀ ਵੇਚ ਲੈਣਗੇ, ਕੁਛ ਵੀ ਲੈ ਕੇ ਜਾ ਸਕਦੇ ਆ। ਵੇਖੋ ਕਿੱਡਾ ਸੋਹਣਾ ਬਾਬਾ ਜੀ ਨੇ ਚਲਾ ਲਿਆ। ਧੰਨ ਗੁਰੂ ਰਾਮਦਾਸ। ਉੱਪਰ ਬਹਿ ਵੀ ਗਏ ਆ। ਧੰਨ ਗੁਰੂ ਰਾਮਦਾਸ। ਸੋ ਕਿੰਨਾ ਕਿੰਨਾ ਖੁਸ਼ ਹੋਊਗਾ ਇਹ ਬਜ਼ੁਰਗ। ਖੁਸ਼ ਹੋ ਬਾਬਿਓ? ਖੁਸ਼ ਹੋ?
ਘੰਟੇ ਨੂੰ ਪਿੱਛੇ ਕਰਦਾ ਹੈ ਥੋੜਾ ਜਿਹਾ ਤੇ ਇਧਰੋਂ ਲੱਤ ਘੁਮਾ ਕੇ ਚੜੇ ਕਰੇ ਤੇ ਇਧਰੋਂ ਲਾ ਦੇ।
ਹਾਂ, ਬੜੇ ਬੜੀ ਵਧੀਆ ਹੋ ਗਿਆ ਹੁਣ ਤਾਂ, ਬੜੇ ਵਧੀਆ ਬਹਿ ਜਾਂਦੇ ਕਿਤੇ ਸਾਈਕਲ ਨੂੰ ਤੇ ਬਹੁਤ ਬਹੁਤ ਵਧੀਆ ਹੋ ਗਿਆ।
ਬਹੁਤ ਵਧੀਆ ਜੀ ਬਾਦਸ਼ਾਹ। ਹਾਂਜੀ ਹਾਂਜੀ, ਸਾਈਕਲ ਤੇ ਬਹੁਤ ਮੁਸ਼ਕਲ ਹੈਗੀ ਸੀ ਜੀ।
ਹੈਂ, ਵੇਖ ਲਓ ਤੁਹਾਡੇ ਪਾਤਸ਼ਾਹ ਕਿੰਨੇ ਦੀਨ ਦਿਆਲ ਆ।
ਹਾਂਜੀ, ਦੀਨ ਦਿਆਲ ਅਰਦਾਸ ਬੇਨਤੀ ਸੁਣ ਲਈ ਜੀ।
ਅਰਦਾਸ ਬੇਨਤੀ ਸੁਣ ਲਈ ਨਾ ਉਹਨਾਂ ਨੇ। ਚੱਲਦੇ ਚੱਲਦੇ ਕਿੱਥੇ ਮਲੜਤਾ ਕੀ ਹੋ ਗਿਆ, ਦੇਖ ਲਓ।
ਹਾਂਜੀ, ਦੇਖ ਲਿਆ।
ਇਹ ਗੁਰੂ ਰਾਮਦਾਸ ਪਾਤਸ਼ਾਹ ਹੈਗੇ ਨੇ, ਉਹ ਜਿਉਂਦੇ ਗੁਰੂ ਨੇ।
ਹਾਂਜੀ, ਹੈਗੇ ਨੇ, ਹੈਗੇ।
ਕੋਈ ਬੰਦਾ ਵਿਸ਼ਵਾਸ ਕਰਕੇ ਉਹਨਾਂ ਨੂੰ ਅਰਦਾਸ ਕਰਦਾ ਨਾ ਤੇ ਮਾਲਕ ਸਹਾਈ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ, ਮਾਲਕ ਠੀਕ ਹੈ ਜੀ।
ਠੀਕ ਹੈ, ਤੁਸੀਂ ਖੁਸ਼ ਹੋ ਨਾ?
ਆਪ- ਆਪਣੇ ਨਾਮ Nirvair Sian ਜੀ।
ਮੇਰਾ ਹੀ ਨਾਂ ਨਿਰਵੈਰ ਆ, ਮੈਂ ਝੂਠ ਬੋਲਦਾ ਹੁੰਦਾ, ਮੈਂ ਨਾ ਝੂਠ ਬੋਲਦਾ ਹੁੰਦਾ।
ਮੈਂ ਕੱਲ ਗਲਤੀ ਮਾਫ ਕਰੇ ਜੀ, ਤੇ ਮੈਂ ਕੱਲ ਕਹਿ ਤਾ ਸੀ, ਮੈਂ ਕਿਹਾ ਨਹੀਂ ਭਾਈ ਸਾਹਿਬ, ਮੈਂ ਛੇਤੀ ਜਾਣਾ, ਮੈਨੂੰ ਭਾਈ Nirvair Sian ਹੁਣਾਂ ਨੇ ਮਿਲਣਾ ਜਾ ਕੇ ਅੱਗੇ ਕਹਿ ਤਾ ਸੀ।
ਨਹੀਂ, ਗੱਲ ਗੱਲ ਪਤਾ ਕੀ ਹੈ, ਮੈਂ ਨਾ ਖੁਦ ਝੂਠ ਬੋਲਦਾ ਹੁੰਦਾ। ਮੈਂ ਤੇ ਮੈਂ ਤੇ ਬੜਾ ਵੱਡਾ ਝੂਠਾ ਜਿਹਾ ਇਨਸਾਨ ਆ।
ਅੱਛਾ ਅੱਛਾ। ਨਹੀਂ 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 ਮਹਾਰਾਜ, ਤੁਹਾਨੂੰ ਮੈਂ ਤੁਹਾਡੇ ਸੰਪਰਕ ਚ ਰਵਾਂਗਾ, ਤੁਹਾਡੇ ਸੰਪਰਕ ਚ।
ਨਹੀਂ ਨਹੀਂ, ਚਲੋ ਆਜੋ, ਪੈਸੇ ਪੈਸੇ ਦੇ ਦਈਏ ਇਹਨਾਂ ਨੂੰ। ਆਜੋ ਆਜੋ।
ਇਹ ਜਿਹੜੀ ਮਾਇਆ ਵਾ, ਇਹ ਤੁਹਾਡੇ ਰਿ- ਰਿਕਸ਼ੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭੇਜੀ ਆ, ਅਸੀਂ ਨਹੀਂ ਤੁਹਾਨੂੰ ਦਿੱਤੀ ਹੈਗੀ, ਠੀਕ ਆ?
ਠੀਕ ਹੈ ਜੀ।
ਤੁਹਾਡੇ ਬੇਅੰਤ ਗੁਰੂ ਨੇ ਭੇਜੀ ਆ।
ਠੀਕ ਹੈ ਜੀ।
ਇਹ ਤੁਸੀਂ ਭਾਜੀ ਉਹਨਾਂ ਨੂੰ ਦੇ ਦਿਓ ਤੇ ਤਾਂ ਕਿ ਤੁਹਾਡਾ ਜਿਹੜਾ ਰਿਕਸ਼ਾ ਆਪਾਂ ਲੈ ਲਈਏ ਇਹਨਾਂ ਕੋਲੋਂ, ਠੀਕ ਹੈ?
ਵਾਹ ਜੀ ਵਾਹ। ਲਓ ਜੀ।
ਬਾਕੀ ਮਹਾਰਾਜ ਦਿੰਦੇ ਆ, ਮਹਾਰਾਜ ਹੈਗੇ ਆ ਨਾ?
ਤੇ ਬਾਕੀ ਮਤਲਬ ਇਹ ਹੈਗਾ ਜੀ। ਹਾਂਜੀ।
ਮਹਾਰਾਜ ਹੈਗੇ ਆ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ।
ਹਾਂਜੀ ਮਹਾਰਾਜ। ਹੈਗੇ ਹੈਗੇ ਹੈਗੇ।
ਚਲੋ ਠੀਕ ਹੈ ਜੀ, ਚਲੋ ਹੁਣ ਤੁਸੀਂ ਲੈ ਜਾਓ ਫਿਰ, ਠੀਕ ਹੈ ਜੀ।
ਅੱਛਾ ਅੱਛਾ। ਹਾਂਜੀ ਲੈ।
ਹਾਂ ਨਾ ਭਾਈ। ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਅਜਿਹੇ ਲੰਗਰ ਲਾਓ ਕਿ ਕਿਸੇ ਦੀ ਰੋਜੀ ਰੋਟੀ ਚੱਲੇ ਪੰਜਾਬੀਓ। ਹੁਣ ਦੇਖੋ ਇਹ ਬਜ਼ੁਰਗ ਸਾਰੀ ਉਮਰ, ਜਿੰਨੀ ਵੀ ਇਹਦੀ ਉਮਰ ਹੈਗੀ ਆ, ਰੋਟੀ ਕਮਾਊਗਾ, ਸੋਹਣੀ ਜ਼ਿੰਦਗੀ ਜੀਊਗਾ। ਸੋ ਇਸ ਤਰ੍ਹਾਂ ਦੇ ਇੱਕ ਲੰਗਰ ਲਾਓ ਕਿ ਜਿਹਦੇ ਨਾਲ ਕਿਸੇ ਦਾ ਭਲਾ ਹੋਵੇ। ਹੁਣ ਆਹ ਬਜ਼ੁਰਗ ਦੇਖੋ, ਰਿਕਸ਼ਾ ਮਿਲ ਗਿਆ ਉਹਨੂੰ, ਰੇਹੜੀ ਮਿਲ ਗਈ, ਜਿੱਥੇ ਮਰਜ਼ੀ ਜਾ ਕੇ ਆਪਣਾ ਕੰਮ ਕਰ ਸਕਦਾ। ਸੋ ਪਹਿਲੇ ਆਹ ਸਾਈਕਲ ਸੀ ਟੁੱਟਾ ਹੋਇਆ, ਆਹ ਦੇਖ ਲਓ, ਆਹ ਸਾਈਕਲ ਦੇ ਉੱਤੇ ਇੰਨਾ ਸਮਾਨ ਲੱਦ ਕੇ ਲੈ ਕੇ ਜਾਂਦਾ ਸੀ ਤੇ ਬੜਾ ਔਖਾ ਚੜ੍ਹਦਾ ਸੀ। ਆਹ ਸਾਈਕਲ ਸੀ ਉਹਦਾ, ਤੇ ਆਹ ਸਾਈਕਲ ਵੀ ਅਸੀਂ ਉਹਦੇ ਘਰ ਸ਼ਾਮ ਤੱਕ ਜਿਹੜਾ ਭੇਜ ਦਾਂਗੇ। ਤੇ ਆਹ ਹੁਣ ਬਜ਼ੁਰਗ ਚਲ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।